لیکن ਜਮਾਨਾ ਪੰਜਾਬ ਦੀ ਤਰਤੀ ਹਮੇਸ਼ਾ ਗੱਭਰੂ ਜਵਾਨਾਂ ਲਈ ਜਾਣੀ ਜਾਂਦੀ ਸੀ ਲੇਕਿਨ ਹੁਣ ਪੰਜਾਬ ਨੂੰ ਬੜੇ ਚਿਰ ਤੋਂ ਮੈਂ ਹਮੇਸ਼ਾ ਦੇਖਦਾ ਕਿ ਲੋਕੀ ਕਹਿੰਦੇ ਕਿ ਪੰਜਾਬ ਚ ਡਰੱਗਸ ਬਹੁਤ ਨੇ ਜਿਹੜਾ ਨਈ ਪੀੜੀ ਹੈ ਜਿਹੜੀ ਨਯੂਥ ਹੈ ਉਹ ਡਰੱਗਸ ਨਾਲ ਬਹੁਤ ਪ੍ਰਭਾਵਿਤ ਹੋ ਰਿਹਾ ਮੈਂ ਖੁਦ ਵੀ ਪਰਸਨਲ ਵੀ ਜਦੋਂ ਮੈਂ ਮੁਕੇ ਜਾਂਦਾ ਨੇ ਜਿਹੜੇ ਪੰਜਾਬ ਦੇ ਹਿੱਸੇ ਜਾਂਦੇ ਨੇ ਉੱਥੇ ਬਹੁਤ ਸਾਰੇ ਲੋਕ ਯੰਗ ਜਿਹੜੀ ਬ੍ਰੀਡ ਹੈ ਉਹ ਡਰੱਗਸ ਨਾਲ ਬਹੁਤ ਜ਼ਿਆਦਾ ਘੇਰੀ ਹੋਈ ਹੈ ਅਮ ਡਰਗਸ ਦੇ ਕਾਰਨ ਕ੍ਰਾਈਮ ਵੱਧਦੇ ਕੁਕੀ ਟੌਕਸ ਖਰੀਦਣ ਉਹਨਾਂ ਨੂੰ ਪੈਸੇ ਚਾਹੀਦੇ ਤੇ ਉਲਟੀਆਂ ਸਿੱਧੀਆਂ ਉਹਨਾਂ ਨੂੰ ਚੀਜ਼ਾਂ ਉਹਨਾਂ ਨੂੰ ਕ੍ਰਾਈਮ ਕਰਨਾ ਪੈਂਦਾ ਮੈਂ ਅਮ ਇੱਕ ਮੁਹਿੰਮ ਵੀ ਚੁਟਾਰੇ ਚਲਾਈ ਸੀ ਜਿਸ ਸੇ ਅਸੀਂ ਬਹੁਤ ਸਾਰੇ ਕਰੀਬਨ 270 ਤੋਂ 280 ਬੱਚਿਆਂ ਨੂੰ ਅਸੀਂ ਡਰਗਸ ਤੋਂ ਕੱਢਣ ਦੀ ਕੋਸ਼ਿਸ਼ ਕੀਤੀ ਉਹਨਾਂ ਨੂੰ ਅਮ ਸਪੋਰਟ ਕਰਨ ਦੀ ਕੋਸ਼ਿਸ਼ ਕੀਤੀ ਕਿਸ ਤਰ੍ਹਾਂ ਉਹ ਡਰਗਸ ਦੁਨੀਆ ਤੋਂ ਬਾਹਰ ਆ ਸਕਦੇ ਲੇਕਿਨ ਬਹੁਤ ਸਾਰੇ ਐਸੇ ਲੋਕ ਜਿਨ੍ਹਾਂ ਤੱਕ ਕਿਸੇ ਨਹੀਂ ਪਹੁੰਚ ਸਕਦੇ ਉਹਨਾਂ ਨੂੰ ਠੀਕ ਕਰਨ ਲਈ ਪੰਜਾਬ ਸਰਕਾਰ ਨੇ ਔਨਰੇਬਲ ਸਾਰੇ ਸੀਐਮ ਸਾਹਿਬ ਭਗਵੰਤ ਮਾਨ ਭਾਜੀ ਨੇ ਔਰ ਸਾਰੇ ਡੀਜੀਪੀ ਸਾਹਿਬ ਨੇ ਯਾਦਵ ਜੀ ਨੇ ਬਹੁਤ ਹੀ ਕਮਾਲ ਦੀ ਜਿਹੜੀ ਮੁਹਿੰਮ ਚੱਲੀ ਹੈ ਚੇੜੀ ਹੈ ਜਿਹਦੇ ਵਿੱਚ ਪੰਜਾਬ ਨੂੰ ਡਰਗਸ ਫਰੀ ਬਣਾਉਣਾ ਹੈ ਉਹ ਬੜੀ ਕਮਾਲ ਦੀ ਹੈ ਮੈਂ ਸਾਰਿਆਂ ਨੂੰ ਕਹਾਂਗਾ ਕਿ ਸਪੋਰਟ ਕਰੋ ਜਿਹੜਾ ਵੀ ਯੰਗ ਬੱਚਾ ਕਿਸੇ ਨੂੰ ਜਾਨਦਾ ਹੈ ਕਿ ਉਹ ਡਰਗਸ ਨਾਲ ਪ੍ਰਭਾਵਿਤ ਹੈ ਉਹਦੇ ਬਾਰੇ ਦੱਸੋ ਔਰ ਮਿਲ ਜੁਲ ਕੇ ਅਸੀਂ ਪੰਜਾਬ ਨੂੰ ਵਾਪਸ ਉਹ ਪੰਜਾਬ ਬਣਾਉਣਾ ਹੈ ਜਿਹੜਾ ਨਸ਼ਾ ਮੁਕਤ ਪੰਜਾਬ ਹੈ ਔਰ ਇਤادیه ਹੋ ਸਕਦਾ ਹੈ ਜੇ ਅਸੀਂ ਸਾਰੇ ਰਲ ਮਿਲ ਕੇ ਅ ਇਸ ਮੁਹਿੰਮ ਨੂੰ ਸਪੋਰਟ ਕਰੀਏ ਚਲੋ ਰਲ ਮਿਲ ਕੇ ਅਸੀਂ ਪੰਜਾਬ ਨੂੰ ਵਾਪਸ ਨਸ਼ਾ ਮੁਕਤ ਬਣਾਈਏ ਔਰ ਪੰਜਾਬ ਦੀ ਤਰਤੀਬ ਵਾਪਸ ਜਿਹੜੀ ਹੈ ਉਹ ਯੂਥ ਲਈ ਜਾਣੇ ਜਾਵੇ ਇਹਦੇ ਲਈ ਮੈਨੂੰ ਤੁਹਾਡੀ ਸਾਰੀ ਸਪੋਰਟ ਹੈ ਔਰ ਪੰਜਾਬ ਸਰਕਾਰ ਦਾ ਔਰ ਪੰਜਾਬੀ ਪੁਲੀਸ ਜਿਹੜੀ ਹੈ ਇਹਦੇ ਚ ਬਹੁਤ ਅੱਗੇ ਆ ਕੇ ਸਪੋਰਟ ਕਰ ਰਹੀ ਹੈ ਸਾਨੂੰ ਨੇ ਸਪੋਰਟ ਕਰਨੀ ਹੈ ਔਰ ਮੈਂ ਦਿਲੋਂ ਉਹਨਾਂ ਨੂੰ ਸੈਲੂਟ ਕਰਦਾ ਹਾਂ ਕਿ ਜਿਹੜੀ ਐਫਰਟ ਹੈ ਇਦਾਂ ਹੀ ਜਾਰੀ ਰੱਖੋ ਔਰ ਅਸੀਂ ਮਿਲ ਜੁਲ ਕੇ ਵਾਪਸ ਪੰਜਾਬ ਦਾ ਨਾਮ ਜਿਹੜਾ ਹੈ ਟੌਪ ਤੇ ਲੈ ਕੇ ਜਾਵਾਂਗੇ